ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਕ ਕਸਬਾ ਬਿਲਗਾ, ਜਿੱਥੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਰਾਤ ਇੱਥੇ ਦੋ ਦਿਨ ਦੇ ਵਿਸ਼ਰਾਮ ਲਈ ਠਹਿਰੀ। ਉਸ ਸੰਬੰਧ ਵਿੱਚ ਅੱਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀ ਨਿੱਘੀ ਯਾਦ ਵਿੱਚ ਤਿੰਨ ਦਿਨਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਆਓ ਇਸ ਮੌਕੇ ਤੇ ਤੁਹਾਨੂੰ ਅਗਲੇ ਦਿਨ ਦੇ ਦਿਖਾਉਂਦੇ ਹਾਂ ਦ੍ਰਿਸ਼। ਨਗਰ ਪੰਚਾਇਤ ਬਿਲਗਾ ਵੱਲੋਂ ਇਹ ਸਵਾਗਤੀ ਗੇਟ ਬਣਾਏ ਹੋਏ ਨੇ ਸੜਕਾਂ ਤੇ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਦੀਵਾਨ ਹਾਲ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਕੇ ਗੁਰੂ ਜੀ ਨੂੰ ਨਤਮਸਤਕ ਹੋ ਰਹੀਆਂ ਨੇ। ਬੜਾ ਉਤਸ਼ਾਹ ਹੈ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਦੇ ਵਿੱਚ। ਤੇ ਆਓ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ ਇਸ ਸਮਾਗਮਾਂ ਦੇ ਵਿੱਚ ਢਾਡੀ ਸਿੰਘ ਗੁਰੂ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਰਹੇ ਨੇ ਤੇ ਅੱਗੇ ਇਹਨਾਂ ਸੰਗਤਾਂ ਦੀ ਸੇਵਾ ਲਈ ਬਿਲਗੇ ਦੀਆਂ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਸੰਗਤਾਂ ਦੀ। ਆਓ ਤੁਹਾਨੂੰ ਇੱਕ ਇੱਕ ਕਰਕੇ ਕਿੱਥੇ ਛਬੀਲਾਂ ਲੱਗੀਆਂ, ਕਿੱਥੇ ਲੰਗਰ ਛਕਾਇਆ ਜਾ ਰਿਹਾ ਤੇ ਕਿੱਥੇ ਜੋੜਾ ਘਰ ਹੈ। ਭਾਵੇਂ ਕਿ ਬਹੁਤ ਸਾਰੇ ਲਾਈਵ ਚੈਨਲ ਦਿਖਾ ਰਹੇ ਆ, ਤੁਸੀਂ ਦੇਖਿਆ ਬੱਚੇ ਛਬੀਲ ਦੀ ਸੇਵਾ ਕਰ ਰਹੇ ਨੇ, ਲੰਗਰ ਚੱਲ ਰਿਹਾ ਹੈ ਤੇ ਇਸੇ ਤਰ੍ਹਾਂ ਜੋੜਾ ਘਰ ਦੀ ਸੇਵਾ ਕੀਤੀ ਜਾ ਰਹੀ ਹੈ। ਆਓ ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਹੋਰ ਛਬੀਲਾਂ। ਛਬੀਲ ਦੀ ਸੇਵਾ ਨੌਜਵਾਨ ਸਭਾ ਸੁਸਾਇਟੀ ਵੱਲੋਂ ਕੀਤੀ ਜਾ ਰਹੀ ਹੈ। ਆਓ ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਇਸ ਮੇਲੇ ਦੇ ਵਿੱਚ ਆਏ ਹੋਏ ਮਹਿਮਾਨਾਂ ਦੀ ਬਿਲਗੇ ਦੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਹੈ, ਫਲੈਕਸ ਬੋਰਡ ਵੀ, ਫਲੈਕਸਾਂ ਵੀ ਲੱਗੀਆਂ ਨੇ, ਖੂਨਦਾਨ ਕੈਂਪ, ਪਗੜੀਆਂ ਬੰਨ੍ਹੀਆਂ ਜਾ ਰਹੀਆਂ ਆ ਬੱਚਿਆਂ ਦੇ। ਤੇ ਆਓ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਇਸ ਸਮਾਗਮਾਂ ਦਾ ਹਿੱਸਾ। ਤੁਸੀਂ ਇੱਥੇ ਦੇ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਅੰਦਰਲੇ ਦ੍ਰਿਸ਼ਾਂ ਨੂੰ ਤੱਕ ਰਹੇ ਹੋ। ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ, ਗੁਰੂ ਚਰਨਾਂ ਵਿੱਚ ਵਿਰਾਜੀਆਂ ਨੇ ਤੇ ਮੇਲੇ ਦੇ ਦੌਰਾਨ ਸੱਜੇ ਖੱਬੇ ਦੇ ਦ੍ਰਿਸ਼। ਤੇ ਇਹ ਮੇਨ ਲੰਗਰ ਹੈ ਬਿਲਗੇ ਦਾ, ਜਿੱਥੇ ਗੁਰੂ ਘਰ ਦੀ ਸੇਵਾ ਕਰ ਰਹੀ ਹੈ ਸ਼ਹੀਦ ਭਗਤ ਸਿੰਘ ਪੱਤੀ ਬੱਗਾ ਬਿਲਗਾ ਕਲਾਂ। ਉਹ ਤੁਹਾਨੂੰ ਇੱਕ ਇੱਕ ਕਰਕੇ ਸਾਰੇ ਸਮਾਗਮਾਂ ਦੇ ਦ੍ਰਿਸ਼ ਦਿਖਾਉਂਦੇ ਹਾਂ। ਅਖੀਰ ਤੱਕ ਵੀਡੀਓ ਜ਼ਰੂਰ ਦੇਖਿਓ। ਆਓ ਤੁਹਾਨੂੰ ਦਿਖਾਈਏ ਇਹਨਾਂ ਸਮਾਗਮਾਂ ਦੇ ਦ੍ਰਿਸ਼।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਸਾਲਾਨਾ ਸਾਲਾਨਾ ਜੋੜ ਮੇਲੇ ਦੀ ਨਿੱਘੀ ਯਾਦ ਵਿੱਚ ਤਿੰਨ ਦਿਨ ਲਗਾਤਾਰ ਬਿਲਗਾ ਵਿੱਚ ਇਹ ਸਮਾਗਮ ਚੱਲਦੇ ਨੇ। ਅੱਜ ਦੇ ਜੋ ਦ੍ਰਿਸ਼ ਤੁਹਾਨੂੰ ਅਸੀਂ ਸਾਧ ਸੰਗਤ ਜੀ ਦਿਖਾ ਰਹੇ ਹਾਂ, ਇਹ ਮੇਲੇ ਦਾ ਵਿਚਕਾਰਲਾ ਦਿਨ ਹੈ। ਇਸ ਵੇਲੇ ਸੰਗਤਾਂ ਨਤਮਸਤਕ ਹੋ ਰਹੀਆਂ ਤੁਹਾਨੂੰ ਦਿਖਾ ਰਹੇ ਹਾਂ। ਦੀਵਾਨ ਸਜਿਆ ਹੋਇਆ ਹੈ, ਸਟੇਜ ਦੇ ਉੱਤੇ ਢਾਡੀ ਸਿੰਘ ਗੁਰੂ ਇਤਿਹਾਸ ਨਾਲ ਸੰਗਤਾਂ ਨੂੰ ਜੋੜ ਰਹੇ ਹੈ। ਤੇ ਆਓ ਅੱਗੇ ਇੱਕ ਇੱਕ ਕਰਕੇ ਤੁਹਾਨੂੰ ਦ੍ਰਿਸ਼ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। BilgaNews Online ਦੀ ਟੀਮ ਵੱਲੋਂ ਇਹ ਕੋਸ਼ਿਸ਼ ਹੈ ਦੂਰ ਦਰਾਡੇ ਦੀਆਂ ਸੰਗਤਾਂ ਨੂੰ ਇੱਥੋਂ ਦੇ ਸਮਾਗਮਾਂ ਬਾਰੇ ਜਾਣਕਾਰੀ ਦਿੱਤੀ ਜਾਵੇ, ਜਿਵੇਂ ਕਿ ਲਗਾਤਾਰ ਸਾਡੇ ਵੱਲੋਂ ਮੇਲੇ ਦੀਆਂ ਤਿਆਰੀਆਂ ਨੂੰ ਲੈ ਕੇ ਮੇਲੇ ਦੇ ਵਿੱਚ ਕੀ ਕੀ ਚੱਲ ਰਿਹਾ ਹੈ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬੱਚੇ ਛਬੀਲਾਂ ਤੇ ਸੇਵਾ ਕਰ ਰਹੇ ਨੇ, ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਵੱਡੀ ਗਿਣਤੀ ਵਿੱਚ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੀਆਂ ਸੰਗਤਾਂ ਦੀ ਵਿਆਹ ਵਾਂਗ ਸੇਵਾ ਕੀਤੀ ਜਾਂਦੀ ਹੈ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ। ਤੇ ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿ ਸੰਗਤਾਂ ਦੇ ਜੋੜੇ ਇੱਥੇ ਇਕੱਤਰ ਕੀਤੇ ਜਾਂਦੇ ਆ। ਇਹ ਜੋੜਾ ਘਰ ਲੰਮੇ ਸਮੇਂ ਤੋਂ ਇਹ ਸੇਵਾ ਸੁਸਾਇਟੀ ਇਹ ਸੇਵਾ ਕਰਦੀ ਹੈ। ਤੇ ਆਓ ਅੱਗੇ ਹੋਰ ਛਬੀਲ ਦਾ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਵੱਖ-ਵੱਖ ਥਾਈਂ ਸਭਾ ਸੁਸਾਇਟੀਆਂ ਵੱਲੋਂ ਲੰਗਰ ਚਲਾਏ ਜਾਂਦੇ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਮੇਲੇ ਦੇ ਵਿੱਚ ਰੌਣਕ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਵੱਖ-ਵੱਖ ਥਾਵਾਂ ਤੇ ਚੱਲ ਰਹੇ ਲੰਗਰਾਂ ਚੋਂ ਇਹ ਵੀ ਇੱਕ ਲੰਗਰ ਹੈ। ਛਬੀਲ ਇੱਕ ਹੋਰ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸੇ ਤਰ੍ਹਾਂ ਪ੍ਰਸ਼ਾਦਾ ਤਿਆਰ ਕਰਨ ਦੀ ਚੱਲ ਰਹੀ ਇਹ ਸੇਵਾ ਤੁਸੀਂ ਦੇਖ ਸਕਦੇ ਹੋ। ਆਓ ਅੱਗੇ ਵੀ ਤੁਹਾਨੂੰ ਹੋਰ ਦਿਖਾਉਂਦੇ ਹਾਂ। ਇਹਨਾਂ ਸਮਾਗਮਾਂ ਦੇ ਵਿੱਚ ਸੰਗਤਾਂ ਵੱਲੋਂ ਗੁਰੂ ਘਰ ਨਤਮਸਤਕ ਹੋਣ ਲਈ ਆਇਆ ਜਾਂਦਾ ਹੈ ਤੇ ਫਲੈਕਸ ਬੋਰਡ ਤੁਸੀਂ ਲੱਗੇ ਦੇਖ ਰਹੇ ਹੋ। ਇਸ ਮੌਕੇ ਤੇ ਤੁਹਾਨੂੰ ਦਿਖਾ ਰਹੇ ਹਾਂ ਖੂਨਦਾਨ ਕੈਂਪ ਵੀ ਇੱਥੇ ਲੱਗਾ, ਇੱਥੋਂ ਤੱਕ ਕਿ ਦਸਤਾਰਾਂ ਵੀ ਸਜਾਈਆਂ ਗਈਆਂ ਬੱਚਿਆਂ ਦੇ, ਵੱਡਿਆਂ ਦੇ। ਤੇ ਆਓ ਅੱਗੇ ਹੋਰ ਤੁਹਾਨੂੰ ਦਿਖਾਉਂਦੇ ਹਾਂ ਇਹਨਾਂ ਸਮਾਗਮਾਂ ਦੇ ਵਿੱਚ ਹੋਰ ਕੀ ਕੀ ਸੰਗਤਾਂ ਨੇ ਕਿੱਥੇ ਕਿੱਥੇ ਹਿੱਸਾ ਲਿਆ, ਕਿੱਥੇ ਕਿੱਥੇ ਵੱਖ-ਵੱਖ ਨੌਜਵਾਨ ਸਭਾ ਸੁਸਾਇਟੀਆਂ ਵੱਲੋਂ ਸੇਵਾ ਕੀਤੀ ਗਈ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਅੱਗੇ। ਇਹ ਦਸਤਾਰਬੰਦੀ ਤੁਸੀਂ ਦੇਖ ਲਈ ਹੈ ਤੇ ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਗੁਰੂ ਘਰ ਦੇ ਦਰਬਾਰ ਵਿੱਚ। ਗੁਰੂ ਘਰ ਦੇ ਦਰਬਾਰ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਇਸ ਦਰਬਾਰ ਦੇ ਵਿੱਚ ਲਗਾਤਾਰ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਨੇ, ਇੱਥੇ ਹਾਜ਼ਰੀ ਭਰਦੀਆਂ ਨੇ।
ਇੱਥੇ ਸੰਸ਼ੋਭਿਤ ਗੁਰੂ ਜੀ ਦੇ ਵਸਤਰਾਂ ਦੇ ਦਰਸ਼ਨ ਕਰਦੀਆਂ ਨੇ। ਤੇ ਇਸ ਵੇਲੇ ਇਹ ਤੁਸੀਂ ਨੌਜਵਾਨ ਨੂੰ ਦੇਖ ਰਹੇ ਹੋ, ਜਿਸ ਵੱਲੋਂ ਬੱਚਿਆਂ ਦੇ ਦਸਤਾਰਾਂ ਸਜਾਈਆਂ ਜਾਂਦੀਆਂ ਨੇ। ਇਹ ਫ੍ਰੀ ਦਸਤਾਰਾਂ ਦਿੱਤੀਆਂ ਜਾਂਦੀਆਂ ਤੇ ਇੱਥੇ ਬੱਚਿਆਂ ਦੇ ਵਿੱਚ ਬਹੁਤ ਸ਼ੌਂਕ ਪੈਦਾ ਹੁੰਦਾ ਹੈ ਦਸਤਾਰ ਇੱਕ ਦੂਸਰੇ ਵੱਲ ਦੇਖ ਕੇ ਬੰਨ੍ਹਣ ਦਾ। ਲੜਕੀਆਂ ਵੀ ਲੜਕਿਆਂ ਦੇ ਮੁਕਾਬਲੇ ਤੁਸੀਂ ਦੇਖ ਸਕਦੇ ਹੋ ਦਸਤਾਰਾਂ ਸਜਾ ਰਹੀਆਂ ਨੇ। ਤੇ ਇਸ ਵੇਲੇ ਤੁਹਾਨੂੰ ਅਸੀਂ ਲੈ ਆਏ ਹਾਂ ਗੁਰੂ ਘਰ ਦੇ ਦਰਬਾਰ ਵਿੱਚ, ਜਿੱਥੇ ਆਓ ਤੁਹਾਨੂੰ ਦਿਖਾਉਂਦੇ ਹਾਂ ਸਜਾਵਟ ਬੜੀ ਕੀਤੀ ਹੋਈ ਹੈ ਇਸ ਦਿਨ ਨੂੰ ਲੈ ਕੇ। ਸੰਗਤਾਂ ਨਤਮਸਤਕ ਹੋਣ ਲਈ ਗੁਰੂ ਘਰ ਆਉਂਦੀਆਂ ਨੇ ਤੇ ਸੰਗਤਾਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ। ਤੇ ਤੁਸੀਂ ਦੇਖ ਰਹੇ ਹੋ ਦ੍ਰਿਸ਼ BilgaNews Online ਵੱਲੋਂ ਦਿਖਾਏ ਜਾ ਰਹੇ ਨੇ। ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੇ ਇਹ ਦ੍ਰਿਸ਼ ਨੇ। ਉਹਨਾਂ ਦੀ ਵਿਆਹ ਪੁਰਬ ਦੀ ਨਿੱਘੀ ਯਾਦ ਦੇ ਵਿੱਚ ਇਹ ਸਮਾਗਮ ਚੱਲ ਰਹੇ ਨੇ। ਤੇ ਆਓ ਹੁਣ ਤੁਹਾਨੂੰ ਇਹ ਅਸੀਂ ਗੁਰੂ ਘਰ ਦੇ ਦਰਬਾਰ ਦੇ ਸਜਾਵਟਾਂ ਦੇ ਦ੍ਰਿਸ਼ ਦਿਖਾ ਰਹੇ ਹਾਂ। ਗੁਰੂ ਘਰ ਦੇ ਸੇਵਾਦਾਰ ਆਪਣੀਆਂ ਜਿਹੜੀਆਂ ਸੇਵਾਵਾਂ ਨਿਭਾ ਰਹੇ ਆ ਤੇ ਸੰਗਤਾਂ ਇੱਥੇ ਇੱਕ ਇੱਕ ਕਰਕੇ ਆ ਕੇ ਮੱਥਾ ਟੇਕਦੀਆਂ। ਤੇ ਅੱਗੇ ਤੁਹਾਨੂੰ ਹੋਰ ਲੈ ਚੱਲਦੇ ਹਾਂ, ਇਸ ਸਮਾਗਮਾਂ ਦੇ ਵਿੱਚ ਦਿਖਾਵਾਂਗੇ। ਹੋਰ ਵੀ ਲੰਗਰ ਚੱਲ ਰਹੇ ਨੇ, ਛਬੀਲਾਂ ਚੱਲ ਰਹੀਆਂ। ਆਓ ਉਹ ਵੀ ਤੁਹਾਨੂੰ ਦ੍ਰਿਸ਼ ਦਿਖਾ ਦਿੰਦੇ ਹਾਂ। ਇਹ ਨੇ ਨਿਸ਼ਾਨ ਸਾਹਿਬ ਵਾਲੇ ਸਥਾਨ, ਜਿੱਥੇ ਨਵਾਂ ਸਥਾਨ ਬਣਿਆ ਹੈ, ਇਹ ਰੈਨੋਵੇਸ਼ਨ ਕੀਤੀ ਹੈ ਫਰਸ਼, ਤੇ ਇੱਥੇ ਵੀ ਲੰਗਰ ਸਭਾ ਸੁਸਾਇਟੀ ਵੱਲੋਂ ਚਲਾਇਆ ਜਾ ਰਿਹਾ। ਤੇ ਅੱਗੇ ਛਬੀਲ, ਤੇ ਛਬੀਲ ਦੌਰਾਨ ਇਹ ਜਿਹੜੇ ਬਰਤਨ ਹੈ, ਬਰਤਨਾਂ ਦੀ ਧੁਆਈ ਚੱਲਦੀ ਹੈ। ਤੇ ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ, ਇਸ ਮੇਲੇ ਦੌਰਾਨ ਸੰਗਤਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਗੁਰੂ ਘਰ ਦੇ ਸਾਰੇ ਪਾਸੇ ਬਿਲਗੇ ਦੀਆਂ ਸਭਾ ਸੁਸਾਇਟੀਆਂ ਲਗਾਤਾਰ ਤਿੰਨ ਦਿਨ ਸੇਵਾ ਕਰਦੀਆਂ। ਹੁਣ ਤੁਹਾਨੂੰ ਅਸੀਂ ਇੱਥੋਂ ਦਾ ਗੁਰੂ ਘਰ ਦਾ ਵੱਡਾ ਲੰਗਰ ਹਾਲ ਇੱਥੇ ਲੈ ਆਏ ਹਾਂ। ਸ਼ਹੀਦ ਭਗਤ ਸਿੰਘ ਕਲੱਬ ਪੱਤੀ ਬੱਗਾ ਵੱਲੋਂ ਇੱਥੇ ਪਿਛਲੇ ਲੰਮੇ ਅਰਸੇ ਤੋਂ ਸੇਵਾ ਕੀਤੀ ਜਾਂਦੀ ਹੈ ਲੰਗਰ ਛਕਾਉਣ ਦੀ। ਇਹ ਸੰਸਥਾ ਲੰਗਰ ਵੀ ਖੁਦ ਤਿਆਰ ਕਰਦੀ ਹੈ। ਆਓ ਤੁਹਾਨੂੰ ਅੱਗੇ ਹੋਰ ਦ੍ਰਿਸ਼ ਦਿਖਾਉਂਦੇ ਹਾਂ, ਇਸ ਲੰਗਰ ਹਾਲ ਦੇ ਵਿੱਚ ਸੰਗਤਾਂ ਕਿਵੇਂ ਬਰਤਨ ਧੋਣ ਦੀ ਸੇਵਾ ਕਰਦੀਆਂ। ਵੱਡੀ ਗਿਣਤੀ ਹੈ ਬਿਲਗੇ ਦੇ ਵਿੱਚ ਹੋਰਾਂ ਸਭਾ ਸੁਸਾਇਟੀਆਂ ਦੇ ਮੁਕਾਬਲੇ ਇਸ ਸਭਾ ਕੋਲ ਮੈਂਬਰਾਂ ਦੀ, ਅਤੇ ਬਜਟ ਵੀ ਜਿਹੜਾ ਖੁੱਲ੍ਹੇ ਦਿਲ ਨਾਲ ਖਰਚਦੇ ਨੇ ਇਸ ਸਭਾ ਦੇ ਮੈਂਬਰ। ਤੇ ਤੁਸੀਂ ਵੇਖ ਰਹੇ ਹੋ ਸੰਗਤਾਂ ਜੂਠੇ ਬਰਤਨ ਧੋਣ ਦੀ ਸੇਵਾ ਕਰ ਰਹੀਆਂ। ਤੇ ਆਓ ਅੱਗੇ ਤੁਹਾਨੂੰ ਇਸ ਸਭਾ ਦੇ ਮੈਂਬਰਾਂ ਨਾਲ ਕੁਝ ਇਸ ਚੱਲ ਰਹੀ ਸੇਵਾ ਦੇ ਬਾਰੇ ਉਹਨਾਂ ਕੋਲੋਂ ਕੁਝ ਜਾਣਕਾਰੀਆਂ ਲਈਆਂ ਦੂਰ ਦੁਰਾਡੇ ਸੰਗਤਾਂ ਤੱਕ ਪਹੁੰਚਾਉਣ ਲਈ ਵੀ ਕਿਵੇਂ ਇਹ ਲੰਗਰ ਚੱਲਦਾ, ਹੋਰ ਇਸ ਸਭਾ ਸੁਸਾਇਟੀ ਵੱਲੋਂ ਕਿਹੜੇ ਕਿਹੜੇ ਭਲੇ ਦੇ ਕੰਮ ਕੀਤੇ ਜਾਂਦੇ ਆ। ਆਓ ਉਹ ਵੀ ਤੁਹਾਨੂੰ ਸੁਣਾਉਂਦੇ ਆ ਕੀ ਕਿਹਾ ਇਸ ਮੌਕੇ ਤੇ। ਉਹ ਤੋਂ ਪਹਿਲਾਂ ਦਿਖਾ ਰਹੇ ਆ ਲੰਗਰ ਤਿਆਰ ਕਰਨ ਵਾਲੇ ਇਸ ਜਗ੍ਹਾ ਤੇ ਹਲਵਾਈ ਲੱਗੇ ਹੈ ਤੇ ਤੁਸੀਂ ਦੇਖ ਸਕਦੇ ਹੋ ਬੜੇ ਬੜੇ ਜਿਹੜੇ ਭਾਂਡੇ ਹੈ ਜਿਨ੍ਹਾਂ ਦੇ ਵਿੱਚ ਖੀਰ, ਜਿਨ੍ਹਾਂ ਦੇ ਵਿੱਚ ਕੜ੍ਹੀ ਤਿਆਰ ਹੋ ਰਹੀ ਹੈ। ਭਗਤ ਸਿੰਘ ਕਲੱਬ ਵੱਲੋਂ ਖੁੱਲ੍ਹੇ ਦਿਲ ਨਾਲ ਲੰਗਰ ਦੀ ਤਿਆਰੀ ਕੀਤੀ ਜਾਂਦੀ ਹੈ। ਇਸ ਲੰਗਰ ਘਰ ਦੇ ਵਿੱਚ ਸਭ ਤੋਂ ਵੱਧ ਸਮਾਂ ਲੰਗਰ ਜਿਹੜਾ ਆ ਉਹ ਸੰਗਤਾਂ ਨੂੰ ਛਕਾਇਆ ਜਾਂਦਾ, ਜਦੋਂ ਕਿ ਦੂਸਰੀਆਂ ਸਭਾ ਸੁਸਾਇਟੀਆਂ ਜਿਹੜੀਆਂ ਆ ਉਹ ਵੀ ਸੇਵਾ ਕਰਦੀਆਂ, ਪਰ ਉਹਨਾਂ ਦਾ ਸਮਾਂ ਇਹਨਾਂ ਦੇ ਮੁਕਾਬਲੇ ਘੱਟ ਹੁੰਦਾ ਹੈ। ਤੇ ਆਓ ਅੱਗੇ ਹੁਣ ਤੁਹਾਨੂੰ ਹੋਰ ਦਿਖਾਉਂਦੇ ਹਾਂ ਇਸ ਮੌਕੇ ਤੇ ਕੜ੍ਹੀ ਦਾ ਜਿਹੜਾ ਤਿਆਰੀ ਹੈ ਬੜੀ ਵੱਡੀ ਪੱਧਰ ਤੇ ਕੀਤੀ ਜਾਂਦੀ ਹੈ ਜਦੋਂ ਵੀ ਇੱਥੇ ਕੜ੍ਹੀ ਬਣਦੀ ਹੈ। ਤੇ ਇਸ ਵੇਲੇ ਤੁਸੀਂ ਮਿਕਸਿੰਗ ਜਿਹੜੀ ਹੁੰਦੀ ਦੇਖ ਰਹੇ ਹੋ ਤੇ ਅੱਗੇ ਤੁਹਾਨੂੰ ਅਸੀਂ ਹੋਰ ਦਿਖਾਉਣਾ ਹੈ ਕਿ ਇੱਥੇ ਕਿਵੇਂ ਪ੍ਰਸ਼ਾਦਾ ਜਿਹੜਾ ਤਿਆਰ ਹੁੰਦਾ ਹੈ ਤੇ ਪ੍ਰਸ਼ਾਦਾ ਤਿਆਰ ਕਰਨ ਵਾਲੀਆਂ ਜਿਹੜੀਆਂ ਬੀਬੀਆਂ ਉਹ ਪੇਡ ਨੇ, ਕਿਉਂਕਿ ਕੋਈ ਸਮਾਂ ਹੁੰਦਾ ਸੀ ਜਦੋਂ ਇੱਥੇ ਬੀਬੀਆਂ ਲੰਗਰ ਪਕਾਉਣ ਦੀ ਸੇਵਾ ਸੁੱਖਦੀਆਂ ਹੁੰਦੀਆਂ ਸੀ ਤੇ ਬਹੁਤ ਵੱਡੀ ਗਿਣਤੀ ਵਿੱਚ ਬੀਬੀਆਂ ਜਿਹੜੀਆਂ ਇੱਥੇ ਆ ਕੇ ਸੇਵਾ ਕਰਦੀਆਂ ਸੀ। ਪਰ ਇਸ ਵੇਲੇ ਜਿਹੜੇ ਬੀਬੀਆਂ ਇਹ ਸੇਵਾ ਕਰ ਰਹੀਆਂ ਆ, ਇਹ ਪੱਕੇ ਤੌਰ ਤੇ ਇਹ ਪ੍ਰਸ਼ਾਦਾ ਪਕਾਉਣ ਦੀ ਜਿਹੜੀ ਆ ਇਹਨਾਂ ਦਾ ਤਜਰਬਾ ਹੈ ਤੇ ਇਹਨਾਂ ਨੂੰ ਇਸ ਮੌਕੇ ਤੇ ਇੱਥੇ ਜਿਹੜਾ ਆ ਸੇਵਾ ਕਰਨ ਦਾ ਮੌਕਾ ਮਿਲਿਆ। ਭਾਵੇਂ ਕਿ ਭਗਤ ਸਿੰਘ ਕਲੱਬ ਵੱਲੋਂ ਇਹਨਾਂ ਨੂੰ ਮਿਹਨਤਾਨਾ ਦੇਣਾ ਪੈਣਾ, ਕਿਉਂਕਿ ਲੰਗਰ ਪ੍ਰਸ਼ਾਦੇ ਦੀ ਬੜੀ ਵੱਡੀ ਲੋੜ ਹੁੰਦੀ ਹੈ ਇਸ ਦੌਰਾਨ ਤੇ ਇਸ ਲੋੜ ਨੂੰ ਪੂਰਾ ਕਰਨ ਲਈ ਇੱਥੇ ਜਿਹੜਾ ਵੱਡੀ ਤਾਦਾਦ ਵਿੱਚ ਕਹਿ ਸਕਦੇ ਹਾਂ ਵੀ ਇਹਨਾਂ ਬੀਬੀਆਂ ਨੂੰ ਬੁਲਾਇਆ ਜਾਂਦਾ ਤੇ ਇਹ ਫਿਰ ਲਗਾਤਾਰ ਅੱਠ ਘੰਟੇ ਇਹ ਡਟ ਕੇ ਜਿਹੜਾ ਆ ਲਗਾਤਾਰ ਪ੍ਰਸ਼ਾਦੇ ਪਕਾ ਰਹੀਆਂ। ਇਸੇ ਤਰ੍ਹਾਂ ਤੁਹਾਨੂੰ ਇੱਕ ਹੋਰ ਪਹਿਲਾਂ ਵੀ ਵੀਡੀਓ ਦ੍ਰਿਸ਼ ਦਿਖਾਇਆ ਜਿੱਥੇ ਬੀਬੀਆਂ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ। ਇਹ ਜਾਣਕਾਰੀ ਦੇ ਰਹੇ ਹਾਂ ਦੂਰ ਦੁਰਾਡੇ ਬੈਠੀਆਂ ਦੇਸ਼ ਵਿਦੇਸ਼ ਵਿੱਚ ਸੰਗਤਾਂ ਨੂੰ ਕਿ ਹੁਣ ਪਹਿਲਾਂ ਵਾਂਗ ਇੱਥੇ ਆਪ ਖੁਦ ਜਿਹੜਾ ਆ ਲੰਗਰ ਯਾਨੀ ਕਿ ਪ੍ਰਸ਼ਾਦਾ ਤਿਆਰ ਕਰਨ ਦੀ ਸੇਵਾ ਜਿਹੜੀ ਆ ਉਹ ਪਹਿਲਾਂ ਵਾਲੀ ਨਹੀਂ ਸੰਗਤ ਰਹੀ, ਕਿਉਂਕਿ ਅਸੀਂ ਦੇਖਿਆ ਛੋਟੇ ਹੁੰਦਿਆਂ ਨੇ ਕਿ ਇੱਥੇ ਬੀਬੀਆਂ ਵੱਲੋਂ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਸੀ ਤੇ ਚਾਹ ਦਾ ਲੰਗਰ ਚੱਲ ਰਿਹਾ, ਨਾਲ ਭੁਜੀਆ ਬਦਾਨਾ। ਤੇ ਇਸ ਤਰ੍ਹਾਂ ਗੁਰੂ ਘਰ ਦੇ ਬਿਲਕੁਲ ਨਾਲ ਇਹ ਜੋੜਾ ਘਰ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰ੍ਹਾਂ ਇਸ ਸਮਾਗਮਾਂ ਦੌਰਾਨ ਛਬੀਲਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਇੱਕ ਹੋਰ ਛਬੀਲ ਜਿਹੜੀ ਆ ਤੁਸੀਂ ਦੇਖ ਰਹੇ ਹੋ ਤੇ ਇਹ ਕੜਾਹ ਪ੍ਰਸ਼ਾਦ ਦੀ ਦੇਗ ਕਿਸੇ ਵੀ ਸੇਵਾ ਨੇ ਸੰਗਤ ਨੇ ਕਰਾਉਣੀ ਹੈ ਤੇ ਇੱਥੇ ਪਰਚੀ ਕੱਟੀ ਜਾਂਦੀ ਹੈ ਤੇ ਦੇਗ ਮਿਲਦੀ ਹੈ। ਤੇ ਇਸ ਤਰ੍ਹਾਂ ਤੁਹਾਨੂੰ ਅਸੀਂ ਸਾਧ ਸੰਗਤ ਜੀ ਇੱਥੇ ਚੱਲ ਰਹੇ ਮੇਲੇ ਦੀਆਂ ਜਿਹੜੀਆਂ ਵੱਖ-ਵੱਖ ਵੀਡੀਓ ਤੁਹਾਨੂੰ ਦਿਖਾਈਆਂ। ਅੱਜ।
ਸ਼ਹੀਦ ਸਰਦਾਰ ਭਗਤ ਸਿੰਘ ਕਲੱਬ ਪੱਤੀ ਬੱਗਾ ਬਿਲਗਾ ਦੀ ਸੇਵਾ ਨੂੰ ਦੇਖਿਆ ਜਾਵੇ ਤੇ ਗੁਰੂ ਘਰ ਦੇ ਮੁੱਖ ਲੰਗਰ ਹਾਲ ਵਿੱਚ ਇਸ ਕਲੱਬ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇੱਥੇ ਲੰਗਰ ਛਕਾਉਣ ਦੀ ਸੇਵਾ ਕੀਤੀ ਜਾ ਰਹੀ ਹੈ। ਲੰਗਰ ਖੁਦ ਤਿਆਰ ਕੀਤਾ। ਕੋਈ ਸਮਾਂ ਹੁੰਦਾ ਸੀ ਜਦੋਂ ਸੰਗਤਾਂ ਖੁਦ ਪ੍ਰਸ਼ਾਦਾ ਤਿਆਰ ਕਰਨ ਵਿੱਚ ਸੇਵਾ ਕਰਦੀਆਂ ਸੀ, ਦਾਲ ਸਬਜ਼ੀ ਤਿਆਰ ਕਰਨ ਲਈ ਸੇਵਾ ਕਰਦੀਆਂ ਸੀ, ਪਰ ਇਸ ਵੇਲੇ ਜੇ ਦੇਖਿਆ ਜਾਵੇ ਤੇ ਸੰਗਤਾਂ ਦੇ ਵਿੱਚ ਇਸ ਨੂੰ ਲੈ ਕੇ ਘਟੇ ਉਤਸ਼ਾਹ, ਚਾਹੇ ਮੌਸਮ ਦੀ ਗੱਲ ਕਰ ਲਈਏ, ਚਾਹੇ ਸੰਗਤਾਂ ਦੀ ਸੇਵਾ ਜਿਹੜੀ ਹੋਰ ਪਾਸੇ ਕਰਨ ਦੀ ਗੱਲ ਕਰ ਲਈਏ, ਇਸ ਕਲੱਬ ਨੂੰ ਇਸ ਸਾਰੇ ਕਾਰਜ ਨੂੰ ਕਰਾਉਣ ਲਈ ਪੇਡ ਵੀ ਜਿਹੜੇ ਕਾਰੀਗਰ ਆ ਲਿਆਉਣੇ ਪੈਂਦੇ ਆ। ਇੰਗਲੈਂਡ ਤੋਂ ਇਸ ਵਾਰ ਵੀ ਇਸ ਸਭਾ ਦੇ ਸੇਵਾਦਾਰ ਵੱਲੋਂ ਇੱਥੇ ਪਹੁੰਚ ਕੇ ਇਹਨਾਂ ਲੰਗਰਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਆਓ ਉਹਨਾਂ ਦੇ ਨਾਲ ਉਹਨਾਂ ਤੋਂ ਜਾਣਦੇ ਹਾਂ ਇਹ ਲੰਗਰ ਦੀ ਸੇਵਾ ਕਿਵੇਂ ਚੱਲਦੀ ਹੈ। ਇਸ ਦੌਰਾਨ ਤੁਹਾਨੂੰ ਥੋੜ੍ਹਾ ਜਿਹਾ ਆਵਾਜ਼ ਜਿਹੜੀ ਆ ਉਹ ਮੱਧਮ ਦੀ ਜ਼ਰੂਰ ਸਾਡੇ ਕੋਲ ਸ਼ਿਕਾਇਤ ਹੋਊਗੀ, ਕਿਉਂਕਿ ਇਸ ਮੌਕੇ ਤੇ ਗੁਰੂ ਘਰ ਦੀ ਚੱਲਦੀ ਸਟੇਜ ਦੀ ਸਾਊਂਡ ਅੱਗੇ ਸਾਡੀ ਇਸ ਸਵਾਲ ਜਵਾਬ ਦੀ ਆਵਾਜ਼ ਜਿਹੜੀ ਆ ਉਹ ਮੱਧਮ ਪੈ ਗਈ ਹੈ। ਕੋਸ਼ਿਸ਼ ਕਰਦੇ ਹਾਂ ਫੇਰ ਵੀ ਤੁਹਾਡੇ ਤੱਕ ਸਹੀ ਜਾਣਕਾਰੀ ਪਹੁੰਚਾਉਣ ਲਈ। ਆਓ ਸੁਣੋ।
ਹਾਂਜੀ ਭਾਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਵੀ ਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੋਨੀ ਹੈ ਜੀ।
ਸੋਨੀ ਭਾਜੀ, ਪਿਛਲੀ ਵਾਰ ਵੀ ਤੁਸੀਂ ਇੰਗਲੈਂਡ ਤੋਂ ਇਸ ਮੌਕੇ ਤੇ ਆਏ ਸੀ, ਇਸ ਵਾਰ ਵੀ ਆਏ ਹੋ ਤੇ ਤੁਹਾਡੇ ਉੱਥੇ ਸਾਥੀਆਂ ਨੇ ਤੁਹਾਨੂੰ ਇਸ ਮੇਲੇ ਤੇ ਭੇਜਿਆ, ਠੀਕ ਹੈ
ਹਾਂਜੀ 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 ਹਾਂਜੀ, ਸਾਰਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਜਿਹੜੀ ਆਪਣੀ ਸੰਗਤ ਹੈ ਬਿਲਗੇ ਦੀ ਉੱਥੇ ਤੇ।
ਜੀ।
ਹਾਂਜੀ,
ਤੇ ਇਸ ਵਾਰ ਜਿਹੜਾ ਇਸ ਲੰਗਰ ਦੇ ਵਿੱਚ ਕੀ ਕੀ ਪ੍ਰੋਗਰਾਮ ਮਿੱਥਿਆ?
ਲੰਗਰ ਦੇ ਵਿੱਚ ਜੀ ਸਿੰਪਲ ਲੰਗਰ ਹੈ ਇਸ ਦੇ ਵਿੱਚ ਜਿਹੜਾ ਚੱਲਦਾ, ਦਾਲ ਆਇਆਂ ਦੋ ਤੇ ਖੀਰ ਆ ਆਪਣੀ ਤੇ ਬਾਕੀ ਰੋਟੀ ਆ ਜੀ।
ਇਹ ਦੇਖਿਆ ਬੜੀ ਵੱਡੀ ਗਿਣਤੀ ਜਿਹੜੇ ਸੇਵਾਦਾਰ ਸੇਵਾ ਕਰਦੇ ਆ, ਕਿੰਨੀ ਕੁ ਗਿਣਤੀ ਹੈ
ਸੇਵਾ ਸਾ- ਸੇਵਾਦਾਰ ਸਾਡੇ ਕੋਲ ਵੀਹ ਪੱਚੀ ਜਣੇ ਹੈਗੇ ਆ ਜੀ, ਤੇ ਬਾਕੀ ਬੱਚੇ ਵੀ ਆ ਕਾਫੀ ਸੇਵਾ ਕਰਦੇ।
ਜੀ? ਇਹ ਲੰਗਰ ਤਿਆਰ ਕਰਨ ਲਈ ਜਿਹੜਾ ਇਹ ਆਪ ਦਾ,
ਤੇ ਲੰਗਰ ਤਿਆਰ ਕਰਨ ਨੂੰ ਜਿਹੜੇ ਹਲਵਾਈ ਆ ਉਹ ਪੇਡ ਆ ਜੀ, ਉਹਨਾਂ ਨੂੰ ਪੇ ਕਰਦੇ ਆ, ਤੇ ਰੋਟੀਆਂ ਵਾਲੀ ਜਿਹੜੀ ਸਾ- ਬੀਬੀਆਂ ਉਹਨਾਂ ਨੂੰ ਪੇਡ ਕਰਦੇ ਆ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਟੀਚਾ ਹੁੰਦਾ ਜਿਹੜਾ ਤੁਸੀਂ ਖਰਚਾ ਕਰਦੇ ਆ?
ਖਰਚਾ ਜੀ ਘੱਟੋ ਘੱਟ ਚਾਰ ਪੰਜ ਲੱਖ ਰੁਪਈਆ ਲੱਗ ਜਾਂਦਾ ਜੀ।
ਇਸ ਅਹ, ਮਾਇਆ ਦੇ ਵਿੱਚ ਵਿਦੇਸ਼ ਤੋਂ ਕਿੰਨਾ ਕੁ ਹਿੱਸਾ ਆਉਂਦਾ?
ਦੇਸ਼ ਤੋਂ ਕਾਫੀ ਜ਼ਿਆਦਾ ਵਿਦੇਸ਼ ਤੋਂ ਆਉਂਦਾ ਆ, ਬਾਕੀ ਇੱਥੇ ਦੀ ਸੰਗਤ ਜਿਹੜੀ ਆ ਉਹ ਵੀ ਹੈਲਪ ਕਰਦੀ ਆ। ਜਿੱਦਾਂ ਹੁਣ ਅਸੀਂ ਉੱਥੇ ਪਰਚੀ ਕੱਟਦੇ ਆ, ਕੋਈ ਆ ਗਿਆ, ਕੋਈ ਦੋ ਹਜ਼ਾਰ ਦੇ ਗਿਆ, ਪੰਜ ਹਜ਼ਾਰ ਦੇ ਗਿਆ, ਇੱਥੇ ਦੀ ਸੰਗਤ ਵੀ ਹੈਲਪ ਕਰਦੀ ਹੈ।
ਜਿਸ ਤਰ੍ਹਾਂ ਦੇਖਿਆ ਜਾਂਦਾ ਵੀ ਲੰਗਰ ਸਵੇਰ ਤੋਂ ਚੱਲ ਪੈਂਦਾ, ਰਾਤ ਵੀ ਗਿਆਰਾਂ ਬਾਰਾਂ ਵਜੇ ਆ,
ਗਿਆਰਾਂ ਵਜੇ ਤੱਕ ਚੱਲਦਾ ਜੀ, ਰਾਤੀ ਵੀ ਚੱਲਦਾ ਸੀ, ਸਵੇਰੇ ਚਾਹ ਪਕੌੜੇ ਚੱਲੇ ਆ, ਅੱਜ ਵੀ ਗਿਆਰਾਂ ਵਜੇ ਤੱਕ ਚੱਲੂਗਾ, ਕੱਲ੍ਹ ਨੂੰ ਵੀ ਸਾਰਾ ਦਿਨ ਚੱਲੂਗਾ ਲੰਗਰ ਤੇ ਫੇਰ ਪਰਸੋਂ ਨੂੰ ਵੀ ਚੱਲੂਗਾ।
ਤੇ ਇਸ ਦੌਰਾਨ ਜਿਹੜਾ ਸੇਵਾਦਾਰ ਥੱਕ ਵੀ ਜਾਂਦੇ ਹੋਣੇ ਆ,
ਤੇ ਚੇਂਜ ਹੋ ਜਾਂਦੇ ਆ, ਚੇਂਜ ਹੋਈ ਜਾਂਦੇ ਆ, ਅਸੀਂ ਬੈਠੇ ਆ ਵਿੱਚ ਬੰਦੇ ਫੇਰ ਚੇਂਜ ਹੋ ਜਾਂਦੇ ਆ।
ਤੇ ਲੰਗਰ ਦੇ ਨਾਲ ਨਾਲ ਹੋਰ ਵੀ ਸੇਵਾ ਕੀਤੀ ਜਾਂਦੀ ਆ
ਹੋਰ ਸੇਵਾ ਅਸੀਂ ਕਰਦੇ ਆ ਜੀ, ਜੇ ਕਿਸੇ ਨੂੰ ਲੋੜਵੰਦ ਹੋਵੇ, ਸਾਡੀ ਸੁਸਾਇਟੀ ਆ ਗੁਰੂ ਅਰਜਨ ਦੇਵ ਜੀ ਸੇਵਾ ਸੁਸਾਇਟੀ, ਤੇ ਇਹਦੇ ਅੰਦਰ ਅਸੀਂ ਕਾਫੀ ਕੰਮ ਕਰਦੇ ਆ।
ਜੀ,
ਜੇ ਕੋਈ ਲੋੜਵੰਦ ਪਰਿਵਾਰ ਹੋਵੇ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ ਇੱਥੇ ਅੱਜ ਹੁਣ ਜਿੰਨਾ ਚਿਰ ਮੈਂ, ਤੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਜੀ ਜਿੰਨੇ ਤੋਂ ਕਹੇਗਾ।
ਕੋਈ ਮੈਡੀਕਲ ਸੇਵਾ ਵੀ ਕੀਤੀ ਜਾਂਦੀ?
ਮੈਡੀਕਲ ਕਰਾਂਗੇ, ਕੋਈ ਪੜ੍ਹਨ ਵਾਲਾ ਬੱਚਾ ਆ ਪੜ੍ਹਨ ਵਾਲੇ ਦੀ ਵੀ ਕਰਾਂਗੇ, ਜਿਹੜਾ ਵੀ ਲੋੜਵੰਦ ਪਰਿਵਾਰ ਆ, ਕੋਈ ਕਿਸੇ ਤਰ੍ਹਾਂ ਦੀ ਵੀ ਹੈਲਪ ਆ ਉਹ ਅਸੀਂ ਕਰਾਂਗੇ।
ਠੀਕ ਹੈ। ਤੇ ਹੋਰ ਕੀ ਸੰਗਤ ਨੂੰ ਕਹਿਣਾ ਚਾਹੁੰਦੇ ਆ?
ਹਾਂਜੀ, ਹੋਰ ਜੀ ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ, ਬਹੁਤ ਵਧੀਆ ਮਾਹੌਲ ਆ। ਜਿਹੜੇ ਬੰਦੇ ਭਰਾ ਸਾਡੇ ਬਾਹਰ ਵੀ ਬੈਠੇ ਆ, ਭੈਣਾਂ ਭਰਾ, ਉਹਨਾਂ ਨੂੰ ਵੀ ਆ ਕੇ ਦੇਖਣਾ ਚਾਹੀਦਾ ਆ। ਚਲੋ ਕਿਤੇ ਪੰਜਾਂ ਚੌਂ ਸਾਲਾਂ ਬਾਅਦ ਇੱਕ ਵਾਰੀ ਜ਼ਰੂਰ ਹੋਣਾ ਚਾਹੀਦਾ ਹੈ ਤੇ ਬਹੁਤ ਵਧੀਆ ਮਾਹੌਲ ਆ ਜੀ, ਬਹੁਤ ਵਧੀਆ ਸੰਗਤ ਤੇ ਉਤਸ਼ਾਹ ਆ ਤੇ ਸਾਰਾ ਪ੍ਰੋਗਰਾਮ ਬਹੁਤ ਵਧੀਆ ਚੱਲ ਰਿਹਾ।
ਠੀਕ ਹੈ।
ਰਾਤਰੀ ਸਮਾਗਮਾਂ ਦੇ ਵਿੱਚ ਭਾਈ ਦਵਿੰਦਰ ਸਿੰਘ ਸੋਢੀ ਦੀ ਅਗਵਾਈ ਵਿੱਚ ਇੱਥੇ ਵੱਡਾ ਕੀਰਤਨ ਦਰਬਾਰ ਹੋਇਆ ਤੇ ਇਸ ਮੌਕੇ ਤੇ ਪੰਜ ਬੱਚਿਆਂ ਦੇ ਸਮੂਹ ਆਨੰਦ ਕਾਰਜ ਕੀਤੇ ਗਏ ਤੇ ਇੱਥੇ ਹੀ ਭਾਈ ਦਵਿੰਦਰ ਸਿੰਘ ਸੋਢੀ ਵੱਲੋਂ ਸਾਲ ਭਰ ਦੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦਿੱਤੀ ਗਈ ਤੇ ਇੱਥੇ ਮਾਤਾ ਗੰਗਾ ਜੀ ਦੇ ਨਾਂ ਤੇ ਰਸੋਈ ਚਲਾਉਣ ਬਾਰੇ ਵੀ ਗੱਲ ਕੀਤੀ। ਜਿਨ੍ਹਾਂ ਪ੍ਰਾਣੀਆਂ ਨੂੰ ਘਰ ਵਿੱਚ ਪ੍ਰਸ਼ਾਦਾ ਤਿਆਰ ਨਹੀਂ ਮਿਲਦਾ, ਉਹਨਾਂ ਨੂੰ ਪ੍ਰਸ਼ਾਦਾ ਪਹੁੰਚਾਉਣ ਦੀ ਇੱਥੇ ਜਿਹੜੀ ਆ ਇਹ ਐਲਾਨ ਕੀਤਾ ਗਿਆ, ਇਹ ਦੱਸਿਆ ਗਿਆ।
ਪੱਲੇ ਤੈਂ ਮੇਰੀ ਲਾਗੀ, ਪੱਲੇ ਤੈਂ ਮੇਰੀ ਸਾਰਾ ਹੀ ਸਹਿਯੋਗ ਦਿੰਦੇ ਨੇ। ਲਓ ਜੀ, ਆਪਾਂ ਹੁਣ ਆਰੰਭ ਤਾਂ ਕਰੀਏ। ਸਾਡੇ ਲਈ ਕਿੰਨੇ ਮੈਂ ਮਾਣ ਵਾਲੀ ਗੱਲ ਸਮਝਦਾ ਹਾਂ, ਮਾਤਾ ਜੀ ਕਦੇ ਵੀ ਸਟੇਜ ਤੇ ਨਹੀਂ ਬੈਠਦੇ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।